ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਅੱਜ ਸਰਵਣ ਕਰਾਂਗੇ ਜੀ ਭੀਖਣ ਸ਼ਾਹ ਦਾ ਪੂਰਬ ਦਿਸ਼ਾ ਵੱਲ ਸਜਦਾ ਕਰਨਾ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਰਿਆਸਤ ਪਟਿਆਲਾ ਦੇ ਇੱਕ ਪਿੰਡ ਘੁੜਾਮ ਦਾ ਇੱਕ ਖੁਦਾ ਰਸੀਦਾ ਰੱਬ ਨੂੰ ਪਹੁੰਚਿਆ ਹੋਇਆ ਸੀ। ਸਾਈਂ ਲੋਕ ਭੀਖਣ ਸ਼ਾਹ ਇਸ ਸਮੇਂ ਆਪਣੇ ਚੇਲਿਆਂ ਪਾਸ ਪਿੰਡ ਠਸਕੇ ਜ਼ਿਲ੍ਹਾ ਕਰਨਾਲ ਵਿੱਚ ਰਹਿੰਦਾ ਸੀ। ਸਾਹਿਬਜ਼ਾਦੇ ਦੇ ਜਨਮ ਸਮੇਂ ਅੰਮ੍ਰਿਤ ਵੇਲੇ ਸਾਈਂ ਰੱਬ ਦੀ ਯਾਦ ਵਿੱਚ ਬੈਠਾ ਹੋਇਆ ਸੀ। ਉਸਨੇ ਅਨੁਭਵ ਕੀਤਾ ਕਿ ਅਚਾਨਕ ਹੀ ਪੂਰਬ ਦਿਸ਼ਾ ਵੱਲੋਂ ਇੱਕ ਉਸਨੂੰ ਰੋਸ਼ਨੀ ਦਿਸੀ। ਸਾਈਂ ਜੀ ਨੇ ਆਪਣੀ ਦੂਰ ਦ੍ਰਿਸ਼ਟੀ ਨਾਲ ਵੇਖਿਆ ਕਿ ਇਸ ਦਿਸ਼ਾ ਨੂੰ ਕੋਈ ਮਹਾਂਪੁਰਖ ਜ਼ੁਲਮ ਦਾ ਹਨੇਰਾ ਦੂਰ ਕਰਨ ਵਾਸਤੇ ਪੈਦਾ ਹੋਇਆ ਹੈ। ਇਸ ਗੱਲ ਨੂੰ ਵਿਚਾਰ ਕਰਕੇ ਸਾਈਂ ਜੀ ਨੇ ਪੂਰਬ ਦਿਸ਼ਾ ਵੱਲ ਖੜ੍ਹੇ ਹੋ ਕੇ ਅੱਖਾਂ ਮੀਟ ਲਈਆਂ ਅਤੇ ਦੋਵੇਂ ਹੱਥ ਜੋੜ ਕੇ ਬੜੇ ਸਤਿਕਾਰ ਨਾਲ ਨਮਸਕਾਰ ਕੀਤੀ, ਸਜਦਾ ਕੀਤਾ ਅਤੇ ਦੁਆ ਪੜ੍ਹੀ। ਸਾਈਂ ਜੀ ਇਤਨੇ ਪ੍ਰੇਮ ਤਰਲ ਹੋ ਗਏ ਕਿ ਆਪ ਜੀ ਦੀਆਂ ਅੱਖਾਂ ਵਿੱਚੋਂ ਬਿਰਹੋ ਦਾ ਨੀਰ ਚੱਲ ਪਿਆ। ਜੈਸਾ ਕਿ ਗੁਰਬਾਣੀ ਦਾ ਵਾਕ ਹੈ, ਔਰ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਵਹੇ ਵਹਿ ਚੱਲੇ ਜੀਉ ਵਾਲੀ ਬਿਰਹੋ ਦੀ ਦਸ਼ਾ ਸਾਈਂ ਜੀ ਦੇ ਵਾਪਰ ਗਈ। ਸਾਈਂ ਜੀ ਦੇ ਚੇਲਿਆਂ ਨੇ ਇਹ ਕੌਤਕ ਵੇਖ ਕੇ ਬੜੀ ਹੈਰਾਨਗੀ ਨਾਲ ਪੀਰ ਜੀ ਤੋਂ ਪੁੱਛਿਆ ਕਿ ਅੱਜ ਤੁਸਾਂ ਪੂਰਬ ਦਿਸ਼ਾ ਨੂੰ ਕਿਸ ਨੂੰ ਸਜਦਾ ਕੀਤਾ ਹੈ? ਪੂਰਬ ਦਿਸ਼ਾ ਤਾਂ ਹਿੰਦੂ ਸੂਰਜ ਨੂੰ ਪੂਜਣ ਵਾਸਤੇ ਸਿਰ ਨਿਵਾਉਂਦੇ ਹਨ, ਨਮਸਕਾਰਾਂ ਕਰਦੇ ਹਨ, ਪਰ ਤੁਸਾਂ ਅੱਜ ਇਹ ਨਵੀਂ ਗੱਲ ਕਿਉਂ ਕੀਤੀ? ਮੱਕਾ ਕਾਬਾ ਤਾਂ ਪੱਛਮ ਦਿਸ਼ਾ ਵੱਲ ਹੈ। ਮੁਰੀਦਾਂ ਪਾਸੋਂ ਇਹ ਘਰੇਬਵੇ ਵਾਲੀ ਗੱਲ ਸੁਣ ਕੇ ਸਾਈਂ ਜੀ ਨੇ ਕਿਹਾ, ਸੁਣੋ ਭਾਈ ਬਖੁਰਦਾਰੋ, ਮੈਂ ਪੂਰਬ ਦਿਸ਼ਾ ਮੂੰਹ ਕਰਕੇ ਅੱਜ ਇਸ ਕਰਕੇ ਸਜਦਾ ਕੀਤਾ ਹੈ ਕਿਉਂਕਿ ਅੱਜ ਦੀਨ ਧਰਮ ਅਤੇ ਦੁਨੀਆ ਮੁਲਕ ਦਾ ਮਾਲਕ ਮਨੁੱਖਾ ਸਰੀਰ ਧਾਰ ਕੇ ਪ੍ਰਗਟ ਹੋਇਆ ਹੈ। ਇਹ ਖੁਦਾ ਦਾ ਆਪਣਾ ਰੂਪ ਹੈ, ਉਸ ਨੂੰ ਸਜਦਾ ਕੀਤਾ ਹੈ। ਉਹ ਗੁਰੂ ਗੋਬਿੰਦ ਸਿੰਘ ਜੀ ਹਨ। ਉਹਨਾਂ ਦੇ ਦਰਸ਼ਨ ਵਾਸਤੇ ਮੈਂ ਛੇਤੀ ਹੀ ਪਟਨੇ ਜਾਣਾ ਚਾਹੁੰਦਾ ਹਾਂ। ਜੇ ਕਿਸੇ ਨੇ ਤੁਹਾਡੇ ਵਿੱਚੋਂ ਮੇਰੇ ਨਾਲ ਜਾਣਾ ਹੋਵੇ ਤਾਂ ਤਿਆਰ ਹੋ ਜਾਵੋ।
ਪੀਰ ਜੀ ਦਾ ਪਟਨੇ ਪਹੁੰਚਣਾ। ਆਪਣੇ ਦੋ ਚੇਲਿਆਂ ਨੂੰ ਨਾਲ ਲੈ ਕੇ ਪੀਰ ਜੀ ਪਟਨੇ ਵੱਲ ਚੱਲ ਪਏ। ਮਹੀਨੇ ਕੁ ਪਿੱਛੋਂ ਜਦ ਹੌਲੀ ਹੌਲੀ ਚੱਲ ਕੇ ਸਾਈਂ ਜੀ ਪਟਨੇ ਦੀ ਜੂਹ ਵਿੱਚ ਪਹੁੰਚੇ ਤਾਂ ਕੀ ਵੇਖਦੇ ਹਨ ਕਿ ਜਿੱਧਰ ਕਿੱਧਰ ਬਾਗ ਹਰੇ ਭਰੇ ਲਹਿ ਲਹਾ ਰਹੇ, ਝੂਮ ਰਹੇ ਹਨ। ਕਿਉਂ ਇਉਂ ਜਾਪਦਾ ਹੈ ਕਿ ਜਿਵੇਂ ਕਿਸੇ ਖੁਸ਼ੀ ਵਿੱਚ ਸਾਰੀ ਬਨਾਸਪਤੀ ਦੇ ਬਿਰਛ ਇੱਕ ਦੂਜੇ ਨੂੰ ਝੁਕ ਝੁਕ ਕੇ ਆਪਣੀ ਖੁਸ਼ੀ ਪ੍ਰਗਟ ਕਰ ਰਹੇ ਹਨ। ਬੇਲ ਬੂਟੇ ਫੁੱਲਾਂ ਨਾਲ ਭਰੇ ਹੋਏ ਇਉਂ ਦਿਸ ਰਹੇ ਹਨ ਜਿਵੇਂ ਇਹ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਉੱਤੇ ਵਰਖਾ ਕਰਨ ਵਾਸਤੇ ਕਿਸੇ ਸਮੇਂ ਦੀ ਉਡੀਕ ਵਿੱਚ ਖੜ੍ਹੇ ਹਨ। ਇਸੇ ਤਰ੍ਹਾਂ ਹਰੇ ਭਰੇ ਖੜਾਓ ਵਾਲੇ ਵਾਯੂਮੰਡਲ ਅਤੇ ਖੁਸ਼ੀਆਂ ਭਰਪੂਰ ਵਾਤਾਵਰਨ ਵਿੱਚੋਂ ਲੰਘ ਕੇ ਪੀਰ ਜੀ ਸ਼ਹਿਰ ਦੀਆਂ ਗਲੀਆਂ ਵਿੱਚ ਮਰਦਾਂ ਇਸਤਰੀਆਂ ਦੇ ਟੋਲੇ ਇੱਧਰ ਉੱਧਰ ਫਿਰਦੇ ਵੇਖ ਕੇ ਸ਼ਾਹੂਕਾਰਾਂ ਦੀਆਂ ਹੱਟੀਆਂ ਤੇ ਸਜੇ ਹੋਏ ਬਾਜ਼ਾਰਾਂ ਵਿੱਚੋਂ ਲੰਘਦੇ ਹੋਏ ਪੀਰ ਜੀ ਉਸ ਦਰਵਾਜ਼ੇ ਦੇ ਅੱਗੇ ਜਾ ਪੁੱਜੇ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ ਸੀ। ਸੰਗਤਾਂ ਦੀ ਬੜੀ ਭੀੜ ਲੱਗੀ ਹੋਈ ਸੀ। ਗੁਰੂ ਜੀ ਦਾ ਇਹੀ ਘਰ ਹੈ ਜਿੱਥੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ ਸੀ। ਇਹ ਪਤਾ ਕਰਕੇ ਪੀਰ ਜੀ ਇੱਕ ਪਾਸੇ ਹੋ ਕੇ ਬੈਠ ਗਏ। ਪੀਰ ਜੀ ਨੇ ਸਾਹਿਬਜ਼ਾਦੇ ਦਰਸ਼ਨਾਂ ਵਾਸਤੇ ਬੇਨਤੀ ਕਰਨੀ। ਕੁਝ ਸਮੇਂ ਉਪਰੰਤ ਪੁੱਛ-ਗਿੱਛ ਕਰਕੇ ਸਾਈਂ ਜੀ ਨੇ ਮਾਮਾ ਕਿਰਪਾਲ ਸਿੰਘ ਜੀ ਨੂੰ ਬੇਨਤੀ ਕੀਤੀ, ਅਸੀਂ ਬਹੁਤ ਦੇਸ਼ ਦੂਰ ਤੋਂ ਆਏ ਹਾਂ, ਪੰਜਾਬ ਤੋਂ, ਸਾਹਿਬਜ਼ਾਦੇ ਦੇ ਦਰਸ਼ਨ ਕਰਨ ਵਾਸਤੇ। ਕਿਰਪਾ ਕਰਕੇ ਸਾਡੇ ਮਨ ਦੀ ਇਹ ਮੁਰਾਦ ਪੂਰੀ ਕੀਤੀ ਜਾਵੇ। ਪੀਰ ਜੀ ਦੀ ਇਹ ਇੱਛਾ ਜਦ ਕਿਰਪਾਲ ਦਾਸ ਜੀ ਨੇ ਅੰਦਰ ਜਾ ਕੇ ਮਾਤਾ ਜੀ ਨੂੰ ਪ੍ਰਗਟ ਕੀਤੀ ਤਾਂ ਮਾਤਾ ਜੀ ਨੇ ਮਨ ਵਿੱਚ ਬੜਾ ਭਰਮ ਕੀਤਾ ਕਿ ਨਾ ਜਾਣੀਏ ਇਹ ਸਾਈਂ ਔਰੰਗਜ਼ੇਬ ਦਾ ਭੇਜਿਆ ਹੋਇਆ ਹੋਵੇ। ਉਸਨੇ ਇਸ ਸਾਰੀ ਗੱਲ ਦਾ ਔਰੰਗਜ਼ੇਬ ਨੂੰ ਪਤਾ ਲੱਗ ਗਿਆ ਹੋਵੇਗਾ। ਉਸ ਜ਼ਾਲਮ ਨੇ ਇਸ ਨੂੰ ਇਸ ਕਰਕੇ ਭੇਜਿਆ ਹੋਇਆ ਹੈ ਕਿ ਦਿੱਲੀ ਹੀ ਇਹਨਾਂ ਨੂੰ ਸੱਦ ਲਵੇ। ਵੇਖੋ ਨਾ, ਸ਼੍ਰੀ ਹਰਿਕ੍ਰਿਸ਼ਨ ਸਾਹਿਬ ਜੀ ਜੋ ਅਜੇ ਬਾਲਕ ਅਵਸਥਾ ਦੇ ਸਨ, ਉਹਨਾਂ ਨੂੰ ਵੀ ਇਸ ਹੰਕਾਰੀ ਨਰੰਗੇ ਨੇ ਦਿੱਲੀ ਸੱਦ ਲਿਆ ਸੀ, ਪਰ ਉਹਨਾਂ ਨੇ ਪਰਾਂ ਪ੍ਰਣ ਕਰ ਲਿਆ ਸੀ ਕਿ ਅਸੀਂ ਇਸ ਜ਼ਾਲਮ ਨੌਰੰਗੇ ਦੇ ਮੱਥੇ ਨਹੀਂ ਲੱਗਣਾ। ਆਪਣੇ ਆਪ ਨੇ ਪ੍ਰਣ ਕਰ ਲਿਆ ਕਿ ਅਸਾਂ ਇਸ ਜ਼ਾਲਮ ਨੌਰੰਗੇ ਦੇ ਮੱਥੇ ਨਹੀਂ ਲੱਗਣਾ। ਆਪਣੇ ਪ੍ਰਣ ਨੂੰ ਪੂਰਾ ਕਰਨ ਵਾਸਤੇ ਹੀ ਉਹਨਾਂ ਨੇ ਸੀਤਲਾ ਦਾ ਇੱਕ ਕੌਤਕ ਵਰਤਾ ਕੇ ਆਪਣਾ ਸਰੀਰ ਤਿਆਗ ਦਿੱਤਾ ਸੀ। ਉਹ ਤੁਰਕ ਰਾਜ ਵਿੱਚ ਮੰਦ ਵਿੱਚ ਹੰਕਾਰੀ ਹੋਏ, ਜਿਸ ਕਰਕੇ ਅਕਾਰਨ ਹੀ ਆਪਣੇ ਨਾਸ ਵਾਲੇ ਕੰਮ ਕਰਦੇ ਸਨ।
ਇਹਨਾਂ ਵਿਚਾਰਾਂ ਅਨੁਸਾਰ ਹੀ ਪੀਰ ਜੀ ਨੂੰ ਮਾਮਾ ਕਿਰਪਾਲ ਸਿੰਘ ਜੀ ਨੇ ਆਣ ਕੇ ਆਖਿਆ, ਪੀਰ ਜੀ, ਸਾਹਿਬਜ਼ਾਦਾ ਗੁਰੂ ਗੋਬਿੰਦ ਸਿੰਘ ਜੀ ਅਜੇ ਬਾਹਰ ਲਿਆਉਣ ਦੇ ਯੋਗ ਨਹੀਂ ਹੈ, ਅਜੇ ਉਹ ਬੱਚੇ ਹਨ ਅਤੇ ਬੱਚਿਆਂ ਵਾਲਾ ਸਰੀਰ ਸੋਹਲ ਹੈ ਅਤੇ ਬਾਹਰ ਹਵਾ ਬੜੀ ਤੇਜ਼ ਬਰਫ਼ ਸਮਾਨ ਚੱਲ ਰਹੀ ਹੈ, ਠੰਡੀ ਹਵਾ ਆ ਰਹੀ ਹੈ। ਫਿਰ ਜਦ ਤੱਕ ਇਹਨਾਂ ਦੇ ਪਿਤਾ ਗੁਰੂ ਜੀ ਇਹਨਾਂ ਦਾ ਮੂੰਹ ਨਹੀਂ ਵੇਖ ਲੈਂਦੇ, ਤਦ ਤੱਕ ਦੂਜੇ ਮੱਤ ਦੇ ਪਰਾਏ ਪੁਰਸ਼ ਨੂੰ ਇਹਨਾਂ ਦੇ ਮੱਥੇ ਲਾਉਣਾ ਠੀਕ ਨਹੀਂ ਹੈ। ਇਸ ਕਰਕੇ ਤੁਸੀਂ ਫਿਰ ਕਿਸੇ ਸਮੇਂ ਜਦ ਇਹਨਾਂ ਦੇ ਪਿਤਾ ਜੀ ਵੀ ਆ ਜਾਣਗੇ, ਆਉਣ ਦੀ ਖੇਚਲ ਕਰਨੀ, ਸਾਨੂੰ ਵੀ ਬਹੁਤ ਤੁਹਾਡੇ ਦਰਸ਼ਨ ਕਰਕੇ ਬੜਾ ਲਾਭ ਹੋਵੇਗਾ। ਹੁਣ ਤੁਹਾਨੂੰ ਕਿਸ ਚੀਜ਼ ਦੀ ਲੋੜ ਹੈ? ਖਾਣ ਪੀਣ ਤੇ ਪਹਿਨਣ ਨੂੰ ਲਵੋ। ਸਾਈਂ ਜੀ ਨੇ ਕਿਹਾ, ਤੁਸੀਂ ਕਿਸੇ ਪ੍ਰਕਾਰ ਦਾ ਡਰ ਨਾ ਕਰੋ, ਇਹ ਖੁਦਾ ਦਾ ਰੂਪ ਅਵਤਾਰ ਹਨ, ਇਹ ਡਰ ਰੂਪੀ ਹਨੇਰ ਨੂੰ ਦੂਰ ਕਰਨ ਵਾਲੇ ਦੀਪਕ ਹਨ। ਮੈਂ ਇਹਨਾਂ ਦੇ ਦਰਸ਼ਨ ਕਰਨ ਤੋਂ ਬਿਨਾਂ ਹੋਰ ਕੁਝ ਨਹੀਂ ਚਾਹੁੰਦਾ। ਭੀਖਣ ਸ਼ਾਹ ਦੀ ਭੁੱਖ ਹੜਤਾਲ। ਚੇਲਿਆਂ ਦੀ ਸਹਿਤ ਸਵੇਰ ਦੇ ਬੈਠੇ ਭੀਖਣ ਸ਼ਾਹ ਨੂੰ ਬਿਨਾਂ ਕੁਝ ਖਾਣ ਪੀਣ ਦੇ ਕਾਰਨ ਰਾਤ ਪੈ ਗਈ ਅਤੇ ਰਾਤ ਲੰਘ ਗਈ ਤੇ ਫਿਰ ਦੂਜਾ ਦਿਨ ਚੜ੍ਹ ਆਇਆ। ਪੀਰ ਜੀ ਕਹਿਣ ਕਿ ਇਹ ਗੁਰੂ ਨਾਨਕ ਵਾਲੀ ਵਲੀ ਅੱਲਾ ਦਾ ਸਾਂਝਾ ਘਰ ਹੈ, ਇੱਥੇ ਹਿੰਦੂ ਮੁਸਲਮ ਦਾ ਕੋਈ ਹਿੰਦੂ ਮੁਸਲਮ ਦਾ ਕੋਈ ਵਿਰਵਾ ਨਹੀਂ ਹੈ। ਪ੍ਰੇਮੀ ਦੀ ਸ਼ਰਧਾ ਵੇਖਦੇ ਜੋ ਤੁਸੀਂ ਬਾਲਕ ਦਾ ਦਰਸ਼ਨ ਨਹੀਂ ਕਰਾਓਗੇ ਤਾਂ ਅਸੀਂ ਇੱਥੇ ਬਿਨਾਂ ਅੰਨ ਜਲ ਛਕਣ ਦੇ ਬੈਠੇ ਪਰਵਰਦਗਾਰ ਦੀ ਬੰਦਗੀ ਕਰਦੇ ਹੋਏ ਸਮਾਂ ਬਤੀਤ ਕਰਾਂਗੇ। ਇਹ ਪ੍ਰਣ ਮੈਂ ਪਟਨੇ ਵਿੱਚ ਪ੍ਰਵੇਸ਼ ਕਰਨ ਸਮੇਂ ਹੀ ਕਰ ਲਿਆ ਸੀ, ਜਦੋਂ ਅਸੀਂ ਪੰਜਾਬ ਦੇਸ਼ ਤੋਂ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਜੀ ਦਰਸ਼ਨ ਕਰਨ ਵਾਸਤੇ ਆਏ ਸਾਂ ਅਤੇ ਦਰਸ਼ਨ ਕਰਕੇ ਹੀ ਵਾਪਸ ਜਾਵਾਂਗੇ। ਸਾਈਂ ਭੀਖਣ ਸ਼ਾਹ ਦਾ ਇਤਨਾ ਦ੍ਰਿੜ ਨਿਹਚਾ ਵੇਖ ਕੇ ਮਾਤਾ ਜੀ ਸਹਿਤ ਸਾਰਾ ਪਰਿਵਾਰ ਹੀ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਜੀ ਦਰਸ਼ਨ ਕਰਾਉਣ ਵਾਸਤੇ ਸਹਿਮਤ ਹੋ ਗਿਆ। ਸੇਵਾਦਾਰਾਂ ਨੂੰ ਆਗਿਆ ਕਰਕੇ ਸੋਹਣਾ ਫਰਸ਼ ਗੁਲਾਬ ਗਲੀਚਿਆਂ ਨਾਲ ਸਜਾਇਆ ਗਿਆ। ਸੰਗਤਾਂ ਇਕੱਤਰ ਹੋ ਗਈਆਂ। ਰਬਾਬੀਆਂ ਨੇ ਕੀਰਤਨ ਕਰਨਾ ਆਰੰਭ ਕਰ ਦਿੱਤਾ। ਇਸ ਤਰ੍ਹਾਂ ਅੰਦਰ ਬਾਹਰ ਗਹਿਮਾ ਗਹਿਮ ਹੋ ਰਹੀ ਸੀ ਕਿ ਮਾਮਾ ਕਿਰਪਾਲ ਸਿੰਘ ਜੀ ਸਾਹਿਬਜ਼ਾਦੇ ਨੂੰ ਆਪਣੇ ਦੋਹਾਂ ਹੱਥਾਂ ਤੇ ਚੁੱਕ ਕੇ ਦੀਵਾਨ ਵਿੱਚ ਲੈ ਆਏ ਤੇ ਸਾਈਂ ਭੀਖਣ ਸ਼ਾਹ ਨੂੰ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਜੀ ਦਰਸ਼ਨ ਕਰਨ ਵਾਸਤੇ ਖਬਰ ਦਿੱਤੀ। ਭੀਖਣ ਸ਼ਾਹ ਜੀ ਦਰਸ਼ਨਾਂ ਦੀ ਆਗਿਆ ਪਾ ਕੇ ਬੜੇ ਪ੍ਰਸੰਨ ਹੋਏ ਅਤੇ ਸਾਹਿਬਜ਼ਾਦੇ ਦੀ ਪ੍ਰੀਖਿਆ ਕਰਨ ਵਾਸਤੇ ਦੋ ਕੁੰਜੀਆਂ ਲੈ ਲਈਆਂ, ਇੱਕ ਵਿੱਚ ਪਾਣੀ ਤੇ ਦੂਜੀ ਵਿੱਚ ਦੁੱਧ ਪਾ ਲਿਆ। ਸੰਗਤਾਂ ਸਾਹਿਬਜ਼ਾਦੇ ਦਰਸ਼ਨ ਕਰਕੇ ਮੱਥਾ ਟੇਕ ਕੇ ਭੇਟਾ ਅਰਦਾਸ ਕਰਵਾਉਂਦੀਆਂ ਜਾ ਰਹੀਆਂ। ਭੀਖਣ ਸ਼ਾਹ ਵੀ ਸਾਹਿਬਜ਼ਾਦੇ ਦੇ ਪਾਸ ਆਣ ਕੇ ਹੱਥ ਜੋੜ ਖੜ੍ਹਾ ਹੋ ਗਿਆ ਅਤੇ ਅਰਦਾਸ ਕੀਤੀ ਕਿ ਹੇ ਪੀਰਾਂ ਦੇ ਪੀਰ, ਮੈਂ ਤੁਹਾਡੀ ਸ਼ਰਨ ਆਇਆ ਹਾਂ। ਇਹ ਕਮਲਾ ਰਹਿਣ ਦੇ ਨਾਲ ਸਾਈਂ ਦੇ ਸਾਹਿਬਜ਼ਾਦਿਆਂ ਦੇ ਪੈਰਾਂ ਤੇ ਨਮਸਕਾਰ ਕੀਤੀ ਅਤੇ ਦੁੱਧ ਤੇ ਪਾਣੀ ਵਾਲੀਆਂ ਦੋਵੇਂ ਕੁੱਜੀਆਂ ਦੋਹਾਂ ਹੱਥਾਂ ਤੇ ਰੱਖ ਕੇ ਸਾਹਿਬਜ਼ਾਦੇ ਕੋਲ ਕੀਤੀਆਂ। ਸਾਹਿਬਜ਼ਾਦੇ ਨੇ ਆਪਣੇ ਪਵਿੱਤਰ ਹੱਥਾਂ ਦੋਹਾਂ ਕੁੰਜੀਆਂ ਨੂੰ ਲਾ ਦਿੱਤੇ। ਸਾਈਂ ਜੀ ਨੇ ਫਿਰ ਸਾਹਿਬਜ਼ਾਦੇ ਚਰਨ ਤੇ ਨਮਸਕਾਰ ਕੀਤੀ ਅਤੇ ਕਿਹਾ, ਧੰਨ ਭਾਗ, ਮੇਰੀ ਮਨੋਕਾਮਨਾ ਪੂਰੀ ਹੋਈ ਹੈ। ਜਦ ਇਹ ਕੁੰਜੀਆਂ ਵਾਲਾ ਕੌਤਕ ਭੀਖਣ ਸ਼ਾਹ ਤੋਂ ਪੁੱਛਿਆ ਗਿਆ ਤਾਂ ਉਸਨੇ ਦੱਸਿਆ ਕਿ ਇਹ ਮੈਂ ਪ੍ਰੀਖਿਆ ਕੀਤੀ ਹੈ ਕਿ ਹਿੰਦੂ ਮਜ਼ਹਬ ਦੇ ਪੱਖੀ ਹੋਣਗੇ ਜਾਂ ਮੁਸਲਮਾਨ ਮਜ਼ਹਬ ਦੇ, ਪਰ ਇਹਨਾਂ ਨੇ ਨਿਰਣਾ ਕਰ ਦਿੱਤਾ ਹੈ ਕਿ ਇਹਨਾਂ ਵਾਸਤੇ ਦੋਵੇਂ ਮਜ਼ਹਬ ਇੱਕੋ ਜਿਹੇ ਹਨ। ਇਸ ਤਰ੍ਹਾਂ ਭੀਖਣ ਸ਼ਾਹ ਨੇ ਆਪਣੇ ਮਨ ਦੀ ਇੱਛਾ ਪੂਰੀ ਕਰਕੇ ਬੜਾ ਪ੍ਰਸੰਨ ਹੋਇਆ ਅਤੇ ਆਪਣੇ ਚੇਲਿਆਂ ਸਹਿਤ ਵਾਪਸ ਠਸਕੇ ਨੂੰ ਮੁੜ ਪਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਔਰ ਧਾਰਮਿਕ ਵੀਡੀਓ ਸੁਣਨ ਵਾਸਤੇ ਲਾਈਕ ਕਰੋ, ਕਮੈਂਟ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।